ਜ਼ਮੀਨਾਂ ਖੁੱਸ ਜਾਣ ਤੇ ਮਰ ਜਾਣਾ ਜਾਂ ਇੱਥੇ ਲੜ ਕੇ ਮਰ ਜਾਣਾ, ਫਿਰ ਗੱਲ ਤਾਂ ਉੱਥੇ ਆਏਗੀ ਨਾ। ਅਸੀਂ ਵਾਇਲੈਂਸ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਇਹਦਾ ਜਿਹੜਾ ਗੱਲਬਾਤ ਰਾਹੀਂ, ਟੇਬਲ ਟਾਕ ਰਾਹੀਂ ਜੋ ਇਹਦਾ ਰਿਜ਼ਲਟ ਨਿਕਲੇ, ਉਹ ਜ਼ਿਆਦਾ ਵਧੀਆ ਹੋਵੇਗਾ ਸਾਡੇ ਵਾਸਤੇ, ਪੂਰੇ ਹਿੰਦੁਸਤਾਨ ਵਾਸਤੇ ਔਰ ਹਿੰਦੁਸਤਾਨ ਦੇ ਆਵਾਮ ਲਈ। ਵੈਸੇ ਤਾਂ ਜੱਟ ਹਮੇਸ਼ਾ ਹੀ ਭੋਲਾ ਹੁੰਦਾ, ਜੇ ਲੋੜ ਪਵੇ ਤਾਂ ਕਹਿੰਦੇ ਆਪਣੀ ਭੇਲੀ ਵੀ ਦੇ ਦਿੰਦਾ, ਪਰ ਅੜੀ ਤੇ ਆ ਜਾਵੇ ਫਿਰ ਗੰਨਾ ਵੀ ਨਹੀਂ ਦੇਣ ਦਿੰਦਾ ਕਿਸੇ ਨੂੰ।
Daily Post Punjabi ਵੇਖ
ਮੇਰੇ ਯਾਨੀ ਨੀਰਾ ਵਾਡਾ ਕੇ ਸਾਥ।
ਨੇ ਐਕਟਰ ਨੇ ਪੰਜਾਬੀ ਫਿਲਮਾਂ ਤੇ ਗੱਲਬਾਤ ਕਰਦੇ ਆ। Varinder ਜੀ, ਬੜੇ ਜੋਸ਼ ਖਰੋਸ਼ ਨਾਲ ਇੱਥੇ ਪਹੁੰਚੇ ਹੋ। ਕਿਵੇਂ ਦਾ ਜਿਹੜਾ ਲੱਗਦਾ, ਕਿਸਾਨਾਂ ਦਾ ਮੀਟਿੰਗ ਵੀ ਚੱਲ ਰਹੀ ਹੈ, ਆਰ ਪਾਰ ਦੀ ਲੜਾਈ ਹੈ ਇਸ ਵੇਲੇ, ਲੱਗਦਾ ਕੀ ਹੈ?
ਸਰ, ਅਰਦਾਸ ਵੀ ਕਰ ਰਹੇ ਹਾਂ, ਉਮੀਦ ਵੀ ਹੈ ਔਰ ਸਾਨੂੰ ਉਮੀਦ ਹੈ ਇਸ ਚੀਜ਼ ਦੀ ਵੀ ਜਿਹੜੀ ਸਰਕਾਰ ਹੈ ਉਹ ਤੇ ਪ੍ਰੈਸ਼ਰ ਬਿਲਡ ਅਪ ਕੀਤਾ ਹੋਇਆ ਕਿਸਾਨਾਂ ਨੇ, ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨੇ, ਔਰ ਇਹ ਪ੍ਰੈਸ਼ਰ ਕਿਤੇ ਨਾ ਕਿਤੇ ਸਰਕਾਰ ਨੂੰ ਮਜਬੂਰ ਕਰੇਗਾ, ਜਿਹੜਾ ਉਹਨਾਂ ਨੇ ਆਰਡੀਨੈਂਸ ਲੈ ਕੇ ਆਂਦਾ, ਉਹ ਆਰਡੀਨੈਂਸ ਨੂੰ ਵਾਪਸ ਲੈਣ। ਔਰ ਅਸੀਂ ਚਾਹੁੰਦੇ ਹਾਂ ਕਿ ਇੱਕ ਨਵਾਂ ਚਾਹੇ ਇੱਕ ਡਰਾਫਟ ਬਣਾ ਕੇ ਲਿਆਉਣ, ਪਰ ਲੇਕਿਨ ਪੁਰਾਣੇ ਬਿੱਲ ਵਾਪਸ ਲਏ ਜਾਣ ਔਰ ਨਵੇਂ ਡਰਾਫਟ ਵਾਸਤੇ ਭਾਵੇਂ ਕਮੇਟੀ ਬਣਾ ਲਈ ਜਾਵੇ, ਉਹ 'ਚ ਸਰਕਾਰ ਦੇ ਬੰਦੇ ਹੋਣ, ਸਾਡੇ ਨੁਮਾਇੰਦਾ ਜਿਹੜੇ ਕਿਸਾਨ ਜਥੇਬੰਦੀਆਂ ਦੇ ਅਹੁਦੇਦਾਰ ਨੇ, ਉਹ ਨਾਲ ਹੋਣੇ ਚਾਹੀਦੇ ਆ। ਸੋ ਇਹਨਾਂ ਦੀ ਸਲਾਹ ਲੈ ਕੇ ਜੇ ਇੱਕ ਡਰਾਫਟ ਪਹਿਲਾਂ ਵੀ ਬਣਾਇਆ ਜਾਂਦਾ ਤਾਂ I think ਇਹ ਨੌਬਤ ਨਾ ਆਉਂਦੀ, ਪਰ ਜੇ ਹੁਣ ਇਹ ਨੌਬਤ ਆਈ ਹੈ ਤਾਂ ਮੈਨੂੰ ਲੱਗਦਾ ਵੀ ਸਰਕਾਰ ਨੂੰ ਇਹਦੇ ਉੱਤੇ ਥੋੜਾ ਫਲੈਕਸੀਬਿਲਟੀ ਨਾਲ ਸੋਚਣਾ ਚਾਹੀਦਾ।
ਪਾਣੀਆਂ ਦੇ ਮੁੱਦੇ ਪੰਜਾਬ ਆਪਸ 'ਚ ਸਾਡੇ ਮਤਭੇਦ ਜ਼ਰੂਰ ਰਹੇ ਨੇ, ਪਰ ਇਸ ਵੇਲੇ ਜ਼ਬਰਦਸਤ ਤਰੀਕੇ ਦੀ ਕੋਆਰਡੀਨੇਸ਼ਨ ਦੋਨੋਂ ਸਟੇਟਾਂ 'ਚ ਮਿਲੀ ਹੈ। ਇੱਕ ਅੰਦੋਲਨ ਇੱਥੋਂ ਸ਼ੁਰੂ ਹੈ ਜੋ ਕਿ ਦੇਸ਼ ਵਿਆਪੀ ਹੋ ਗਿਆ।
ਨਹੀਂ ਸਰ, ਇਹ ਜਿਹੜੇ ਮਤਭੇਦ ਨੇ ਬਣਾਏ ਜਾਂਦੇ ਨੇ ਪੋਲੀਟੀਕਲ ਲਾਹੇ ਲੈਣ ਵਾਸਤੇ, ਪੋਲੀਟੀਕਲ ਫਾਇਦੇ ਲੈਣ ਵਾਸਤੇ। ਅਸੀਂ ਜਦੋਂ ਵੀ ਨੈਸ਼ਨਲ ਦੇ ਵਿੱਚ ਖੇਡਦੇ ਸੀਗੇ, ਹਮੇਸ਼ਾ ਹਰਿਆਣਾ ਦੀ ਟੀਮਾਂ ਸਾਡੇ ਨਾਲ ਹੁੰਦੀਆਂ ਸੀਗੀਆਂ। ਅਸੀਂ ਇੰਟਰਨੈਸ਼ਨਲ ਸਪੋਰਟਸ ਲਈ ਜਾਂਦੇ ਹਾਂ, ਉੱਥੇ ਹਰਿਆਣਾ ਦੇ ਮੁੰਡੇ ਇੰਡੀਅਨ ਟੀਮ ਵਿੱਚ ਹੁੰਦੇ ਆ। ਸੋ ਇੱਦਾਂ ਦਾ ਮਤਭੇਦ ਕਦੇ ਸਾਡੇ ਵਿੱਚ ਨਹੀਂ ਰਹੇ, ਲੇਕਿਨ ਇਹ ਸਿਰਫ ਸਿਆਸੀ ਪੋਲੀਟੀਕਲ ਲਾਹਾ ਲੈਣ ਵਾਸਤੇ ਇਹਨਾਂ ਚੀਜ਼ਾਂ ਨੂੰ ਬਿਲਡ ਕੀਤਾ ਜਾਂਦਾ ਹੈ ਔਰ ਉਹ ਜੋ ਬਿਲਡ ਕੀਤਾ ਸੀ ਹੁਣ ਤੱਕ, ਮੈਨੂੰ ਲੱਗਦਾ ਉਹ ਵੀ ਵਾਸ਼ ਆਊਟ ਹੋ ਗਿਆ। ਹੁਣ ਤੁਸੀਂ ਦੇਖ ਰਹੇ ਹੋ ਹਰਿਆਣਾ, ਪੰਜਾਬ ਕੀ ਬਾਕੀਆਂ ਸਟੇਟਸ ਵੀ ਅਸੀਂ ਸਾਰੇ ਇਕੱਠੇ ਹਾਂ। ਸੋ ਇਹ ਜੋ ਯੂਨਿਟੀ ਹੈ ਦਿਖਦੀ ਪਈ ਹੈ, ਇਹਦਾ ਦਿਖਣਾ ਬਹੁਤ ਜ਼ਰੂਰੀ ਸੀਗਾ।
ਕੀ ਲੱਗ ਕਿਵੇਂ ਰਿਹਾ? ਕਿਸਾਨਾਂ ਦੇ ਵਿੱਚ ਬੇਹੱਦ ਜੋਸ਼ ਹੈ। ਅਮੈਂਡਮੈਂਟ ਕਰਨ ਤਾਂ ਸਰਕਾਰ ਮੰਨ ਗਈ, ਪਰ ਰੱਦ ਨੂੰ ਲੈ ਕੇ ਫਿਲਹਾਲ
ਦੇਖੀਏ ਇੱਕ ਮਿੰਟ। ਸਰ, ਦੇਖੋ, ਉਹ ਜਿਹੜੀ ਟੈਕਨੀਕਲ ਗੱਲਾਂ ਕੁਝ ਹੁੰਦੀਆਂ ਨੇ, ਜੇ ਅਮੈਂਡਮੈਂਟ ਕਰਨ ਵਾਸਤੇ ਉਹ ਮੰਨ ਰਹੀ ਹੈ। ਆਪਣੇ ਜਿਹੜੇ ਕਿਸਾਨ ਸਾਡੇ ਜਥੇਬੰਦੀਆਂ ਦੇ ਪ੍ਰਧਾਨ ਨੇ, ਉਹ ਅਸੀਂ ਉਹਨਾਂ ਨੂੰ ਫੋਰਸ ਕਰ ਰਹੇ ਹਾਂ, ਪ੍ਰੈਸ਼ਰ ਕਰ ਰਹੇ ਹਾਂ, ਕਨਵਿੰਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਆਪਣੀਆਂ ਜਿਹੜੀਆਂ ਚੀਜ਼ਾਂ ਨੇ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਇਸ ਕਾਨੂੰਨ ਦੇ ਨਾਲ ਆਹ ਪ੍ਰੋਬਲਮ ਹੋ ਰਹੀ ਹੈ, ਤੁਸੀਂ ਸਾਡੀਆਂ ਪ੍ਰੋਬਲਮ ਸੌਰਟ ਕਰ ਲਓ, ਇਸ ਆਰਡੀਨੈਂਸ ਨੂੰ ਤੁਸੀਂ ਪਿੱਛੇ ਲੈ ਜਾਓ, ਨਵਾਂ ਇੱਕ ਆਰਡੀਨੈਂਸ ਲਿਆਓ, ਨਵਾਂ ਨਵਾਂ ਡਰਾਫਟ ਬਣਵਾਓ ਤੁਸੀਂ, ਉਹਦੇ ਨਾਲ ਸਾਡੇ ਵਾਸਤੇ ਜਿਹੜੀ ਚੀਜ਼ਾਂ ਨੇ ਸਾਡੀਆਂ ਮੁਸ਼ਕਿਲਾਂ ਹੱਲ ਹੋ ਜਾਣ। ਅਦਰਵਾਈਜ਼ ਇਹ ਮੁਸ਼ਕਿਲ ਹੋਵੇਗੀ, ਕਿਉਂਕਿ ਕਿਸਾਨ ਵਾਸਤੇ ਵੀ do and dye the situation ਹੈ। ਜ਼ਮੀਨਾਂ ਖੁੱਸ ਜਾਣ ਤੇ ਮਰ ਜਾਣਾ ਜਾਂ ਇੱਥੇ ਲੜ ਕੇ ਮਰ ਜਾਣਾ, ਫਿਰ ਗੱਲ ਤਾਂ ਉੱਥੇ ਆਏਗੀ ਨਾ। ਅਸੀਂ ਵਾਇਲੈਂਸ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਇਹਦਾ ਜਿਹੜਾ ਗੱਲਬਾਤ ਰਾਹੀਂ, ਟੇਬਲ ਟਾਕ ਰਾਹੀਂ ਜੋ ਇਹਦਾ ਰਿਜ਼ਲਟ ਨਿਕਲੇ, ਉਹ ਜ਼ਿਆਦਾ ਵਧੀਆ ਹੋਵੇਗਾ ਸਾਡੇ ਵਾਸਤੇ, ਪੂਰੇ ਹਿੰਦੁਸਤਾਨ ਵਾਸਤੇ ਔਰ ਹਿੰਦੁਸਤਾਨ ਦੇ ਆਵਾਮ ਲਈ।
ਮੋਦੀ ਸਾਹਿਬ ਨੇ ਕਿਸਾਨਾਂ ਦੇ ਕਾਨੂੰਨ ਬਣਾ ਕੇ ਉਹਨਾਂ ਦੀ ਰੋਟੀ ਦਾ ਜਿਹੜਾ ਸਿਲਸਿਲਾ ਖਰਾਬ ਕੀਤਾ, ਹੱਥਾਂ 'ਚੋਂ ਰੋਟੀ ਜ਼ਰੂਰ ਖੋਹ ਲਈ, ਪਰ ਜੇ ਗੱਲ ਕਿਸਾਨਾਂ ਦੀ ਕਰੀ ਜਾਵੇ ਤਾਂ ਇੱਥੇ ਤਾਂ ਬਦਾਮਾਂ ਦੇ ਲੰਗਰ ਚੱਲ ਰਹੇ ਨੇ। ਤੁਸੀਂ ਵੀ ਦੁੱਧ ਲੈ ਕੇ ਪਹੁੰਚੇ ਹੋ।
ਉਹ ਮੋਦੀ ਸਾਹਿਬ ਦਾ ਭਰਮ ਹੈ, ਜੇ ਉਹਨਾਂ ਦੀ ਸੋਚ ਇਦਾਂ ਦੀ ਵੀ ਕਿਸਾਨ ਦੀ ਰੋਟੀ ਖੋਹ ਕੇ, ਦੇਖੋ, ਕੁਝ ਕਾਰਪੋਰੇਟ ਘਰਾਣਿਆਂ ਨੂੰ ਜੇ ਉਹ ਤਾਕਤਵਰ ਕਰਨਾ ਚਾਹੁੰਦੇ ਨੇ, ਤਾਂ ਮੈਨੂੰ ਲੱਗਦਾ ਇਦਾਂ ਹੋਵੇਗਾ ਨਹੀਂ। ਕਿਸਾਨ ਇੰਨਾ ਮੂਰਖ ਜਾਂ ਐਡਾ ਭੋਲਾ ਨਹੀਂ। ਵੈਸੇ ਤਾਂ ਜੱਟ ਹਮੇਸ਼ਾ ਹੀ ਭੋਲਾ ਹੁੰਦਾ, ਜੇ ਲੋੜ ਪਵੇ ਤਾਂ ਕਹਿੰਦੇ ਆਪਣੀ ਭੇਲੀ ਵੀ ਦੇ ਦਿੰਦਾ, ਪਰ ਅੜੀ ਤੇ ਆ ਜਾਵੇ ਫਿਰ ਗੰਨਾ ਵੀ ਨਹੀਂ ਦੇਣ ਦਿੰਦਾ ਕਿਸੇ ਨੂੰ। ਹੁਣ ਗੱਲ ਇਹ ਅੜੀ ਦੀ ਆ ਗਈ ਹੈ ਵੀ ਅਸੀਂ ਆਪਣੇ ਖੇਤ ਅਸੀਂ ਨਹੀਂ ਲੈਣ ਦੇਣੇ ਕਿਸੇ ਨੂੰ, ਠੀਕ ਹੈ ਨਾ? ਸੋ ਮੇਰੀ ਇਹੀ ਰਿਕੁਐਸਟ ਹੈ ਕਿ ਸਾਡੇ ਨੌਜਵਾਨਾਂ ਨੂੰ ਵੀ ਇੱਥੇ ਪਹੁੰਚੋ ਔਰ ਇਸ ਸੰਘਰਸ਼ ਨੂੰ ਹੋਰ ਅਸੀਂ ਸਪੋਰਟ ਕਰੀਏ ਔਰ ਇਹਨੂੰ ਪ੍ਰੈਸ਼ਰ ਬਿਲਡ ਕਰੀਏ ਜਿਹੜੀ ਗਵਰਨਮੈਂਟ ਉੱਤੇ।
ਬਹੁਤ ਮਿਹਰਬਾਨੀ। ਸੋ varinder ghuman ਨੇ, ਇਹਨਾਂ ਦਾ ਕਹਿਣਾ ਹੈ ਕਿ ਕਿਸਾਨ ਭੋਲਾ ਹੈ, ਅਸੀਂ ਲੋੜ ਪੈਣ ਤੇ ਆਪਣੀ ਭੇਲੀ ਦੇ ਦਿੰਦੇ ਆ, ਪਰ ਜੇ ਗੱਲ ਜਿੱਦ ਤੇ ਅੜ ਜਾਵੇ ਤਾਂ ਕਿਸੇ ਨੂੰ ਆਪਣੇ ਖੇਤ ਚੋਂ ਗੰਨਾ ਵੀ ਨਹੀਂ ਪੱਟਣ ਦਿੰਦੇ। ਕੈਮਰਾਮੈਨ ਵਿੱਕੀ ਦੇ ਨਾਲ ਗਗਨ ਸ਼ੁਕਲਾ, daily post punjabi.
ਜ਼ਮੀਨਾਂ ਖੁੱਸ ਜਾਣ ਤੇ ਮਰ ਜਾਣਾ ਜਾਂ ਇੱਥੇ ਲੜ ਕੇ ਮਰ ਜਾਣਾ, ਫਿਰ ਗੱਲ ਤਾਂ ਉੱਥੇ ਆਏਗੀ ਨਾ। ਅਸੀਂ ਵਾਇਲੈਂਸ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਵੀ ਇਹਦਾ ਜਿਹੜਾ ਗੱਲਬਾਤ ਰਾਹੀਂ, ਟੇਬਲ ਟਾਕ ਰਾਹੀਂ ਜੋ ਉਹਦਾ ਰਿਜ਼ਲਟ ਨਿਕਲੇ, ਉਹ ਜ਼ਿਆਦਾ ਵਧੀਆ ਹੋਵੇਗਾ ਸਾਡੇ ਵਾਸਤੇ, ਪੂਰੇ ਹਿੰਦੁਸਤਾਨ ਵਾਸਤੇ ਔਰ ਹਿੰਦੁਸਤਾਨ ਦੇ ਆਵਾਮ ਲਈ। ਵੈਸੇ ਤਾਂ ਜੱਟ ਹਮੇਸ਼ਾ ਹੀ ਭੋਲਾ ਹੁੰਦਾ, ਜੇ ਲੋੜ ਪਵੇ ਤਾਂ ਕਹਿੰਦੇ ਆਪਣੀ ਭੇਲੀ ਵੀ ਦੇ ਦਿੰਦਾ, ਪਰ ਅੜੀ ਤੇ ਆ ਜਾਵੇ ਫਿਰ ਗੰਨਾ ਵੀ ਨਹੀਂ ਦੇਣ ਦਿੰਦਾ ਕਿਸੇ ਨੂੰ।
Daily post punjabi ਵੇਖ ਮੇਰੇ ਯਾਨੀ ਨੀਰਾ ਵਾਟਾ ਕੇ ਸਾਥ। ਨੇ ਐਕਟਰ ਨੇ ਪੰਜਾਬੀ ਫਿਲਮਾਂ ਤੇ ਗੱਲਬਾਤ ਕਰਦੇ ਆ। ਵਰਿੰਦਰ ਜੀ, ਬੜੇ ਜੋਸ਼ ਖਰੋਸ਼ ਨਾਲ ਇੱਥੇ ਪਹੁੰਚੇ ਹੋ, ਕਿਵੇਂ ਦਾ ਜਿਹੜਾ ਲੱਗਦਾ ਕਿਸਾਨਾਂ ਦਾ ਮੀਟਿੰਗ ਵੀ ਚੱਲ ਰਹੀ ਹੈ, ਆਰ ਪਾਰ ਦੀ ਲੜਾਈ ਹੈ ਇਸ ਵੇਲੇ, ਲੱਗਦਾ ਕੀ ਹੈ?
ਸਰ, ਅਰਦਾਸ ਵੀ ਕਰ ਰਹੇ ਹਾਂ, ਉਮੀਦ ਵੀ ਹੈ ਔਰ ਸਾਨੂੰ ਉਮੀਦ ਹੈ ਇਸ ਚੀਜ਼ ਦੀ ਵੀ ਜਿਹੜੀ ਸਰਕਾਰ ਹੈ ਉਹ ਤੇ ਪ੍ਰੈਸ਼ਰ ਬਿਲਡ ਅਪ ਕੀਤਾ ਹੋਇਆ ਕਿਸਾਨਾਂ ਨੇ, ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨੇ, ਔਰ ਇਹ ਪ੍ਰੈਸ਼ਰ ਕਿਤੇ ਨਾ ਕਿਤੇ ਸਰਕਾਰ ਨੂੰ ਮਜਬੂਰ ਕਰੇਗਾ, ਜਿਹੜਾ ਉਹਨਾਂ ਨੇ ਆਰਡੀਨੈਂਸ ਲੈ ਕੇ ਆਂਦਾ, ਉਹ ਆਰਡੀਨੈਂਸ ਨੂੰ ਵਾਪਸ ਲੈਣ। ਔਰ ਅਸੀਂ ਚਾਹੁੰਦੇ ਹਾਂ ਕਿ ਇੱਕ ਨਵਾਂ ਚਾਹੇ ਇੱਕ ਡਰਾਫਟ ਬਣਾ ਕੇ ਲਿਆਉਣ, ਪਰ ਲੇਕਿਨ ਪੁਰਾਣੇ ਬਿੱਲ ਵਾਪਸ ਲਏ ਜਾਣ ਔਰ ਨਵੇਂ ਡਰਾਫਟ ਵਾਸਤੇ ਭਾਵੇਂ ਕਮੇਟੀ ਬਣਾ ਲਈ ਜਾਵੇ, ਉਹ 'ਚ ਸਰਕਾਰ ਦੇ ਬੰਦੇ ਹੋਣ, ਸਾਡੇ ਨੁਮਾਇੰਦਾ ਜਿਹੜੇ ਕਿਸਾਨ ਜਥੇਬੰਦੀਆਂ ਦੇ ਅਹੁਦੇਦਾਰ ਨੇ, ਉਹ ਨਾਲ ਹੋਣੇ ਚਾਹੀਦੇ ਆ। ਸੋ ਇਹਨਾਂ ਦੀ ਸਲਾਹ ਲੈ ਕੇ ਜੇ ਇੱਕ ਡਰਾਫਟ ਪਹਿਲਾਂ ਵੀ ਬਣਾਇਆ ਜਾਂਦਾ ਤਾਂ I think ਇਹ ਨੌਬਤ ਨਾ ਆਉਂਦੀ, ਪਰ ਜੇ ਹੁਣ ਇਹ ਨੌਬਤ ਆਈ ਹੈ ਤਾਂ ਮੈਨੂੰ ਲੱਗਦਾ ਵੀ ਸਰਕਾਰ ਨੂੰ ਇਹਦੇ ਉੱਤੇ ਥੋੜਾ ਫਲੈਕਸੀਬਿਲਟੀ ਨਾਲ ਸੋਚਣਾ ਚਾਹੀਦਾ।
ਪਾਣੀਆਂ ਦੇ ਮੁੱਦੇ ਪੰਜਾਬ ਆਪਸ ਸਾਡੇ ਮਤਭੇਦ ਜ਼ਰੂਰ ਰਹੇ ਨੇ, ਪਰ ਇਸ ਵੇਲੇ ਜ਼ਬਰਦਸਤ ਤਰੀਕੇ ਦੀ ਕੋਆਰਡੀਨੇਸ਼ਨ ਦੋਨੋਂ ਸਟੇਟਾਂ 'ਚ ਮਿਲੀ ਹੈ। ਇੱਕ ਅੰਦੋਲਨ ਇੱਥੋਂ ਸ਼ੁਰੂ ਹੈ ਜੋ ਕਿ ਦੇਸ਼ ਵਿਆਪੀ ਹੋ ਗਿਆ।
ਨਹੀਂ ਸਰ, ਇਹ ਜਿਹੜੇ ਮਤਭੇਦ ਨੇ ਬਣਾਏ ਜਾਂਦੇ ਨੇ ਪੋਲੀਟੀਕਲ ਲਾਹੇ ਲੈਣ ਵਾਸਤੇ, ਪੋਲੀਟੀਕਲ ਫਾਇਦੇ ਲੈਣ ਵਾਸਤੇ। ਅਸੀਂ ਜਦੋਂ ਵੀ ਨੈਸ਼ਨਲ ਦੇ ਵਿੱਚ ਖੇਡਦੇ ਸੀਗੇ, ਹਮੇਸ਼ਾ ਹਰਿਆਣਾ ਦੀ ਟੀਮਾਂ ਸਾਡੇ ਨਾਲ ਹੁੰਦੀਆਂ ਸੀਗੀਆਂ। ਅਸੀਂ ਇੰਟਰਨੈਸ਼ਨਲ ਸਪੋਰਟਸ ਲਈ ਜਾਂਦੇ ਹਾਂ, ਉੱਥੇ ਹਰਿਆਣਾ ਦੇ ਮੁੰਡੇ ਇੰਡੀਅਨ ਟੀਮ ਵਿੱਚ ਹੁੰਦੇ ਆ। ਸੋ ਇਦਾਂ ਦਾ ਮਤਭੇਦ ਕਦੇ ਸਾਡੇ ਵਿੱਚ ਨਹੀਂ ਰਹੇ, ਲੇਕਿਨ ਇਹ ਸਿਰਫ ਸਿਆਸੀ ਪੋਲੀਟੀਕਲ ਲਾਹਾ ਲੈਣ ਵਾਸਤੇ ਇਹਨਾਂ ਚੀਜ਼ਾਂ ਨੂੰ ਬਿਲਡ ਕੀਤਾ ਜਾਂਦਾ ਹੈ ਔਰ ਉਹ ਜੋ ਬਿਲਡ ਕੀਤਾ ਸੀ ਹੁਣ ਤੱਕ, ਮੈਨੂੰ ਲੱਗਦਾ ਉਹ ਵੀ ਵਾਸ਼ ਆਊਟ ਹੋ ਗਿਆ। ਹੁਣ ਤੁਸੀਂ ਦੇਖ ਰਹੇ ਹੋ ਹਰਿਆਣਾ, ਪੰਜਾਬ ਕੀ ਬਾਕੀਆਂ ਸਟੇਟਸ ਵੀ ਅਸੀਂ ਸਾਰੇ ਇਕੱਠੇ ਹਾਂ। ਸੋ ਇਹ ਜੋ ਯੂਨਿਟੀ ਹੈ ਦਿਖਦੀ ਪਈ ਹੈ, ਇਹਦਾ ਦਿਖਣਾ ਬਹੁਤ ਜ਼ਰੂਰੀ ਸੀਗਾ।
ਕੀ ਲੱਗ ਕਿਵੇਂ ਰਿਹਾ? ਕਿਸਾਨਾਂ ਦੇ ਵਿੱਚ ਬੇਹੱਦ ਜੋਸ਼ ਹੈ। ਅਮੈਂਡਮੈਂਟ ਕਰਨ ਤਾਂ ਸਰਕਾਰ ਮੰਨ ਗਈ, ਪਰ ਰੱਦ ਨੂੰ ਲੈ ਕੇ ਫਿਲਹਾਲ
ਦੇਖੀਏ ਇੱਕ ਮਿੰਟ। ਸਰ, ਦੇਖੋ, ਉਹ ਜਿਹੜੀ ਟੈਕਨੀਕਲ ਗੱਲਾਂ ਕੁਝ ਹੁੰਦੀਆਂ ਨੇ, ਜੇ ਅਮੈਂਡਮੈਂਟ ਕਰਨ ਵਾਸਤੇ ਉਹ ਮੰਨ ਰਹੀ ਹੈ। ਆਪਣੇ ਜਿਹੜੇ ਕਿਸਾਨ ਸਾਡੇ ਜਥੇਬੰਦੀਆਂ ਦੇ ਪ੍ਰਧਾਨ ਨੇ, ਅਸੀਂ ਉਹਨਾਂ ਨੂੰ ਫੋਰਸ ਕਰ ਰਹੇ ਹਾਂ, ਪ੍ਰੈਸ਼ਰ ਕਰ ਰਹੇ ਹਾਂ, ਕਨਵਿੰਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਆਪਣੀਆਂ ਜਿਹੜੀਆਂ ਚੀਜ਼ਾਂ ਨੇ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਇਸ ਕਾਨੂੰਨ ਦੇ ਨਾਲ ਆਹ ਪ੍ਰੋਬਲਮ ਹੋ ਰਹੀ ਹੈ, ਤੁਸੀਂ ਸਾਡੀਆਂ ਪ੍ਰੋਬਲਮ ਸੌਰਟ ਕਰ ਲਓ, ਇਸ ਆਰਡੀਨੈਂਸ ਨੂੰ ਤੁਸੀਂ ਪਿੱਛੇ ਲੈ ਜਾਓ, ਨਵਾਂ ਇੱਕ ਆਰਡੀਨੈਂਸ ਲਿਆਓ, ਨਵਾਂ ਨਵਾਂ ਡਰਾਫਟ ਬਣਵਾਓ ਤੁਸੀਂ, ਉਹਦੇ ਨਾਲ ਸਾਡੇ ਵਾਸਤੇ ਜਿਹੜੀਆਂ ਚੀਜ਼ਾਂ ਨੇ ਸਾਡੀਆਂ ਮੁਸ਼ਕਿਲਾਂ ਹੱਲ ਹੋ ਜਾਣ। ਅਦਰਵਾਈਜ਼ ਇਹ ਮੁਸ਼ਕਿਲ ਹੋਵੇਗੀ, ਕਿਉਂਕਿ ਕਿਸਾਨ ਵਾਸਤੇ ਵੀ do and dye the situation ਹੈ। ਜ਼ਮੀਨਾਂ ਖੁੱਸ ਜਾਣ ਤੇ ਮਰ ਜਾਣਾ ਜਾਂ ਇੱਥੇ ਲੜ ਕੇ ਮਰ ਜਾਣਾ, ਫਿਰ ਗੱਲ ਤਾਂ ਉੱਥੇ ਆਏਗੀ ਨਾ। ਅਸੀਂ ਵਾਇਲੈਂਸ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਵੀ ਇਹਦਾ ਜਿਹੜਾ ਗੱਲਬਾਤ ਰਾਹੀਂ, ਟੇਬਲ ਟਾਕ ਰਾਹੀਂ ਜੋ ਜੋ ਦਾ ਰਿਜ਼ਲਟ ਨਿਕਲੇ, ਉਹ ਜ਼ਿਆਦਾ ਵਧੀਆ ਹੋਵੇਗਾ ਸਾਡੇ ਵਾਸਤੇ, ਪੂਰੇ ਹਿੰਦੁਸਤਾਨ ਵਾਸਤੇ ਔਰ ਹਿੰਦੁਸਤਾਨ ਦੇ ਆਵਾਮ ਲਈ।
ਮੋਦੀ ਸਾਹਿਬ ਨੇ ਕਿਸਾਨਾਂ ਦੇ ਕਾਨੂੰਨ ਬਣਾ ਕੇ ਉਹਨਾਂ ਦੀ ਰੋਟੀ ਦਾ ਜਿਹੜਾ ਸਿਲਸਿਲਾ ਖਰਾਬ ਕੀਤਾ, ਹੱਥਾਂ 'ਚੋਂ ਰੋਟੀ ਜ਼ਰੂਰ ਖੋਹ ਲਈ, ਪਰ ਜੇ ਗੱਲ ਕਿਸਾਨਾਂ ਦੀ ਕਰੀ ਜਾਵੇ ਤਾਂ ਇੱਥੇ ਤਾਂ ਬਦਾਮਾਂ ਦੇ ਲੰਗਰ ਚੱਲ ਰਹੇ ਨੇ, ਤੁਸੀਂ ਵੀ ਦੁੱਧ ਲੈ ਕੇ ਪਹੁੰਚੇ ਹੋ।
ਉਹ ਮੋਦੀ ਸਾਹਿਬ ਦਾ ਭਰਮ ਹੈ ਜੇ ਉਹਨਾਂ ਦੀ ਸੋਚ ਇਦਾਂ ਦੀ ਵੀ ਕਿਸਾਨ ਦੀ ਰੋਟੀ ਖੋਹ ਕੇ, ਦੇਖੋ, ਕੁਝ ਕਾਰਪੋਰੇਟ ਘਰਾਣਿਆਂ ਨੂੰ ਜੇ ਉਹ ਤਾਕਤਵਰ ਕਰਨਾ ਚਾਹੁੰਦੇ ਨੇ ਤਾਂ ਮੈਨੂੰ ਲੱਗਦਾ ਇਦਾਂ ਹੋਵੇਗਾ ਨਹੀਂ। ਕਿਸਾਨ ਇੰਨਾ ਮੂਰਖ ਜਾਂ ਐਡਾ ਭੋਲਾ ਨਹੀਂ। ਵੈਸੇ ਤਾਂ ਜੱਟ ਹਮੇਸ਼ਾ ਹੀ ਭੋਲਾ ਹੁੰਦਾ, ਜੇ ਲੋੜ ਪਵੇ ਤਾਂ ਕਹਿੰਦੇ ਆਪਣੀ ਭੇਲੀ ਵੀ ਦੇ ਦਿੰਦਾ, ਪਰ ਜੋ ਅੜੀ ਤੇ ਆ ਜਾਵੇ ਫਿਰ ਗੰਨਾ ਵੀ ਨਹੀਂ ਦੇਣ ਦਿੰਦਾ ਕਿਸੇ ਨੂੰ। ਹੁਣ ਗੱਲ ਇਹ ਅੜੀ ਦੀ ਆ ਗਈ ਹੈ ਵੀ ਅਸੀਂ ਆਪਣੇ ਖੇਤ ਅਸੀਂ ਨਹੀਂ ਲੈਣ ਦੇਣੇ ਕਿਸੇ ਨੂੰ, ਠੀਕ ਹੈ ਨਾ? ਸੋ ਮੇਰੀ ਇਹੀ ਰਿਕੁਐਸਟ ਹੈ ਜੀ ਸਾਡੇ ਨੌਜਵਾਨਾਂ ਨੂੰ ਵੀ ਇੱਥੇ ਪਹੁੰਚੋ ਔਰ ਇਸ ਸੰਘਰਸ਼ ਨੂੰ ਹੋਰ ਅਸੀਂ ਸਪੋਰਟ ਕਰੀਏ ਔਰ ਇਹਨੂੰ ਪ੍ਰੈਸ਼ਰ ਬਿਲਡ ਕਰੀਏ ਜਿਹੜੀ ਗਵਰਨਮੈਂਟ ਉੱਤੇ।
ਬਹੁਤ ਮਿਹਰਬਾਨੀ। ਸੋ varinder ghuman ਨੇ, ਇਹਨਾਂ ਦਾ ਕਹਿਣਾ ਹੈ ਕਿ ਕਿਸਾਨ ਭੋਲਾ ਹੈ, ਅਸੀਂ ਲੋੜ ਪੈਣ ਤੇ ਆਪਣੀ ਭੇਲੀ ਦੇ ਦਿੰਦੇ ਆ, ਪਰ ਜੇ ਗੱਲ ਜਿੱਦ ਤੇ ਅੜ ਜਾਵੇ ਤਾਂ ਕਿਸੇ ਨੂੰ ਆਪਣੇ ਖੇਤ ਚੋਂ ਗੰਨਾ ਵੀ ਨਹੀਂ ਪੱਟਣ ਦਿੰਦੇ। ਕੈਮਰਾਮੈਨ ਵਿੱਕੀ ਦੇ ਨਾਲ ਗਗਨ ਸ਼ੁਕਲਾ, daily post punjabi.
ਜ਼ਮੀਨਾਂ ਖੁੱਸ ਜਾਣ ਤੇ ਮਰ ਜਾਣਾ ਜਾਂ ਇੱਥੇ ਲੜ ਕੇ ਮਰ ਜਾਣਾ, ਫਿਰ ਗੱਲ ਤਾਂ ਉੱਥੇ ਆਏਗੀ ਨਾ। ਅਸੀਂ ਵਾਇਲੈਂਸ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਵੀ ਇਹਦਾ ਜਿਹੜਾ ਗੱਲਬਾਤ ਰਾਹੀਂ, ਟੇਬਲ ਟਾਕ ਰਾਹੀਂ ਜੋ ਜੋ ਦਾ ਰਿਜ਼ਲਟ ਨਿਕਲੇ, ਉਹ ਜ਼ਿਆਦਾ ਵਧੀਆ ਹੋਵੇਗਾ ਸਾਡੇ ਵਾਸਤੇ, ਪੂਰੇ ਹਿੰਦੁਸਤਾਨ ਵਾਸਤੇ ਔਰ ਹਿੰਦੁਸਤਾਨ ਦੇ ਆਵਾਮ ਲਈ। ਵੈਸੇ ਤਾਂ ਜੱਟ ਹਮੇਸ਼ਾ ਹੀ ਭੋਲਾ ਹੁੰਦਾ, ਜੇ ਲੋੜ ਪਵੇ ਤਾਂ ਕਹਿੰਦੇ ਆਪਣੀ ਭੇਲੀ ਵੀ ਦੇ ਦਿੰਦਾ, ਪਰ ਜੋ ਅੜੀ ਤੇ ਆ ਜਾਵੇ ਫਿਰ ਗੰਨਾ ਵੀ ਨਹੀਂ ਦੇਣ ਦਿੰਦਾ ਕਿਸੇ ਨੂੰ।
Daily post punjabi ਵੇਖ
ਮੇਰੇ ਯਾਨੀ ਨੀਰਾ ਵਾਟਾ ਕੇ ਸਾਥ।
ਨੇ ਐਕਟਰ ਨੇ ਪੰਜਾਬੀ ਫਿਲਮਾਂ ਤੇ ਗੱਲਬਾਤ ਕਰਦੇ ਆ। ਵਰਿੰਦਰ ਜੀ, ਬੜੇ ਜੋਸ਼ ਖਰੋਸ਼ ਨਾਲ ਇੱਥੇ ਪਹੁੰਚੇ ਹੋ, ਕਿਵੇਂ ਦਾ ਜਿਹੜਾ ਲੱਗਦਾ ਕਿਸਾਨਾਂ ਦਾ ਮੀਟਿੰਗ ਵੀ ਚੱਲ ਰਹੀ ਹੈ, ਆਰ ਪਾਰ ਦੀ ਲੜਾਈ ਹੈ ਇਸ ਵੇਲੇ, ਲੱਗਦਾ ਕੀ ਹੈ?
ਸਰ, ਅਰਦਾਸ ਵੀ ਕਰ ਰਹੇ ਹਾਂ, ਉਮੀਦ ਵੀ ਹੈ ਔਰ ਸਾਨੂੰ ਉਮੀਦ ਹੈ ਇਸ ਚੀਜ਼ ਦੀ ਵੀ ਜਿਹੜੀ ਸਰਕਾਰ ਹੈ ਉਹ ਤੇ ਪ੍ਰੈਸ਼ਰ ਬਿਲਡ ਅਪ ਕੀਤਾ ਹੋਇਆ ਕਿਸਾਨਾਂ ਨੇ, ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨੇ, ਔਰ ਇਹ ਪ੍ਰੈਸ਼ਰ ਕਿਤੇ ਨਾ ਕਿਤੇ ਸਰਕਾਰ ਨੂੰ ਮਜਬੂਰ ਕਰੇਗਾ, ਜਿਹੜਾ ਉਹਨਾਂ ਨੇ ਆਰਡੀਨੈਂਸ ਲੈ ਕੇ ਆਂਦਾ, ਉਹ ਆਰਡੀਨੈਂਸ ਨੂੰ ਵਾਪਸ ਲੈਣ। ਔਰ ਅਸੀਂ ਚਾਹੁੰਦੇ ਹਾਂ ਕਿ ਇੱਕ ਨਵਾਂ ਚਾਹੇ ਇੱਕ ਡਰਾਫਟ ਬਣਾ ਕੇ ਲਿਆਉਣ, ਪਰ ਲੇਕਿਨ ਪੁਰਾਣੇ ਬਿੱਲ ਵਾਪਸ ਲਏ ਜਾਣ ਔਰ ਨਵੇਂ ਡਰਾਫਟ ਵਾਸਤੇ ਭਾਵੇਂ ਕਮੇਟੀ ਬਣਾ ਲਈ ਜਾਵੇ, ਉਹ 'ਚ ਸਰਕਾਰ ਦੇ ਬੰਦੇ ਹੋਣ, ਸਾਡੇ ਨੁਮਾਇੰਦਾ ਜਿਹੜੇ ਕਿਸਾਨ ਜਥੇਬੰਦੀਆਂ ਦੇ ਅਹੁਦੇਦਾਰ ਨੇ, ਉਹ ਨਾਲ ਹੋਣੇ ਚਾਹੀਦੇ ਆ। ਸੋ ਇਹਨਾਂ ਦੀ ਸਲਾਹ ਲੈ ਕੇ ਜੇ ਇੱਕ ਡਰਾਫਟ ਪਹਿਲਾਂ ਵੀ ਬਣਾਇਆ ਜਾਂਦਾ ਤਾਂ I think ਇਹ ਨੌਬਤ ਨਾ ਆਉਂਦੀ, ਪਰ ਜੇ ਹੁਣ ਇਹ ਨੌਬਤ ਆਈ ਹੈ ਤਾਂ ਮੈਨੂੰ ਲੱਗਦਾ ਵੀ ਸਰਕਾਰ ਨੂੰ ਇਹਦੇ ਉੱਤੇ ਥੋੜਾ ਫਲੈਕਸੀਬਿਲਟੀ ਨਾਲ ਸੋਚਣਾ ਚਾਹੀਦਾ।
ਪਾਣੀਆਂ ਦੇ ਮੁੱਦੇ ਪੰਜਾਬ ਆਪਸ ਵਿੱਚ ਸਾਡੇ ਮਤਭੇਦ ਜ਼ਰੂਰ ਰਹੇ ਨੇ, ਪਰ ਇਸ ਵੇਲੇ ਜ਼ਬਰਦਸਤ ਤਰੀਕੇ ਦੀ ਕੋਆਰਡੀਨੇਸ਼ਨ ਦੋਨੋਂ ਸਟੇਟਾਂ 'ਚ ਮਿਲੀ ਹੈ। ਇੱਕ ਅੰਦੋਲਨ ਇੱਥੋਂ ਸ਼ੁਰੂ ਹੈ ਜੋ ਕਿ ਦੇਸ਼ ਵਿਆਪੀ ਹੋਊਗਾ।
ਨਹੀਂ ਸਰ, ਇਹ ਜਿਹੜੇ ਮਤਭੇਦ ਨੇ ਬਣਾਏ ਜਾਂਦੇ ਨੇ ਪੋਲੀਟੀਕਲ ਲਾਹੇ ਲੈਣ ਵਾਸਤੇ, ਪੋਲੀਟੀਕਲ ਫਾਇਦੇ ਲੈਣ ਵਾਸਤੇ। ਅਸੀਂ ਜਦੋਂ ਵੀ ਨੈਸ਼ਨਲ ਦੇ ਵਿੱਚ ਖੇਡਦੇ ਸੀਗੇ, ਹਮੇਸ਼ਾ ਹਰਿਆਣਾ ਦੀ ਟੀਮਾਂ ਸਾਡੇ ਨਾਲ ਹੁੰਦੀਆਂ ਸੀਗੀਆਂ। ਅਸੀਂ ਇੰਟਰਨੈਸ਼ਨਲ ਸਪੋਰਟਸ ਲਈ ਜਾਂਦੇ ਹਾਂ, ਉੱਥੇ ਹਰਿਆਣਾ ਦੇ ਮੁੰਡੇ ਇੰਡੀਅਨ ਟੀਮ ਵਿੱਚ ਹੁੰਦੇ ਆ। ਸੋ ਇਦਾਂ ਦਾ ਮਤਭੇਦ ਕਦੇ ਸਾਡੇ ਵਿੱਚ ਨਹੀਂ ਰਹੇ। ਲੇਕਿਨ ਇਹ ਸਿਰਫ ਸਿਆਸੀ ਪੋਲੀਟੀਕਲ ਲਾਹਾ ਲੈਣ ਵਾਸਤੇ ਇਹਨਾਂ ਚੀਜ਼ਾਂ ਨੂੰ ਬਿਲਡ ਕੀਤਾ ਜਾਂਦਾ ਹੈ ਔਰ ਉਹ ਜੋ ਬਿਲਡ ਕੀਤਾ ਸੀ ਹੁਣ ਤੱਕ, ਮੈਨੂੰ ਲੱਗਦਾ ਉਹ ਵੀ ਵਾਸ਼ ਆਊਟ ਹੋ ਗਿਆ। ਹੁਣ ਤੁਸੀਂ ਦੇਖ ਰਹੇ ਹੋ ਹਰਿਆਣਾ, ਪੰਜਾਬ ਕੀ ਬਾਕੀਆਂ ਸਟੇਟਸ ਵੀ ਅਸੀਂ ਸਾਰੇ ਇਕੱਠੇ ਹਾਂ। ਸੋ ਇਹ ਜੋ ਯੂਨਿਟੀ ਹੈ ਦਿਖਦੀ ਪਈ ਹੈ, ਇਹਦਾ ਦਿਖਣਾ ਬਹੁਤ ਜ਼ਰੂਰੀ ਸੀਗਾ।
ਕੀ ਲੱਗ ਕਿਵੇਂ ਰਿਹਾ? ਕਿਸਾਨਾਂ ਦੇ ਵਿੱਚ ਬੇਹੱਦ ਜੋਸ਼ ਹੈ। ਅਮੈਂਡਮੈਂਟ ਕਰਨ ਤਾਂ ਸਰਕਾਰ ਮੰਨ ਗਈ, ਪਰ ਰੱਦ ਨੂੰ ਲੈ ਕੇ ਫਿਲਹਾਲ
ਸਰ ਦੇਖੋ, ਉਹ ਜਿਹੜੀ ਟੈਕਨੀਕਲ ਗੱਲਾਂ ਕੁਝ ਹੁੰਦੀਆਂ ਨੇ ਜੀ, ਅਮੈਂਡਮੈਂਟ ਕਰਨ ਵਾਸਤੇ ਮੰਨ ਰਹੀ ਹੈ। ਆਪਣੇ ਜਿਹੜੇ ਕਿਸਾਨ ਸਾਡੇ ਜਥੇਬੰਦੀਆਂ ਦੇ ਪ੍ਰਧਾਨ ਨੇ, ਉਹ ਅਸੀਂ ਉਹਨਾਂ ਨੂੰ ਫੋਰਸ ਕਰ ਰਹੇ ਹਾਂ, ਪ੍ਰੈਸ਼ਰ ਕਰ ਰਹੇ ਹਾਂ, ਕਨਵਿੰਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਆਪਣੀਆਂ ਜਿਹੜੀਆਂ ਚੀਜ਼ਾਂ ਨੇ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਇਸ ਕਾਨੂੰਨ ਦੇ ਨਾਲ ਆਹ ਪ੍ਰੋਬਲਮ ਹੋ ਰਹੀ ਹੈ, ਤੁਸੀਂ ਸਾਡੀਆਂ ਪ੍ਰੋਬਲਮ ਸੌਰਟ ਕਰ ਲਓ, ਇਸ ਆਰਡੀਨੈਂਸ ਨੂੰ ਤੁਸੀਂ ਪਿੱਛੇ ਲੈ ਜਾਓ, ਨਵਾਂ ਇੱਕ ਆਰਡੀਨੈਂਸ ਲਿਆਓ, ਨਵਾਂ ਨਵਾਂ ਡਰਾਫਟ ਬਣਵਾਓ ਤੁਸੀਂ, ਉਹਦੇ ਨਾਲ ਸਾਡੇ ਵਾਸਤੇ ਜਿਹੜੀਆਂ ਚੀਜ਼ਾਂ ਨੇ ਸਾਡੀਆਂ ਮੁਸ਼ਕਲਾਂ ਹੱਲ ਹੋ ਜਾਣ। ਅਦਰਵਾਈਜ਼ ਇਹ ਮੁਸ਼ਕਿਲ ਹੋਵੇਗੀ ਕਿਉਂਕਿ ਕਿਸਾਨ ਵਾਸਤੇ ਵੀ do and dye the situation ਹੈ। ਜ਼ਮੀਨਾਂ ਖੁੱਸ ਜਾਣ ਤੇ ਮਰ ਜਾਣਾ ਜਾਂ ਇੱਥੇ ਲੜ ਕੇ ਮਰ ਜਾਣਾ, ਫਿਰ ਗੱਲ ਤਾਂ ਉੱਥੇ ਆਏਗੀ ਨਾ। ਅਸੀਂ ਵਾਇਲੈਂਸ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਇਹਦਾ ਜਿਹੜਾ ਗੱਲਬਾਤ ਰਾਹੀਂ, ਟੇਬਲ ਟਾਕ ਰਾਹੀਂ ਜੋ ਜੋ ਦਾ ਰਿਜ਼ਲਟ ਨਿਕਲੇ, ਉਹ ਜ਼ਿਆਦਾ ਵਧੀਆ ਹੋਵੇਗਾ ਸਾਡੇ ਵਾਸਤੇ, ਪੂਰੇ ਹਿੰਦੁਸਤਾਨ ਵਾਸਤੇ ਔਰ ਹਿੰਦੁਸਤਾਨ ਦੇ ਆਵਾਮ ਲਈ।
ਮੋਦੀ ਸਾਹਿਬ ਨੇ ਕਿਸਾਨਾਂ ਦੇ ਕਾਨੂੰਨ ਬਣਾ ਕੇ ਉਹਨਾਂ ਦੀ ਰੋਟੀ ਦਾ ਜਿਹੜਾ ਸਿਲਸਿਲਾ ਖਰਾਬ ਕੀਤਾ, ਹੱਥਾਂ 'ਚੋਂ ਰੋਟੀ ਜ਼ਰੂਰ ਖੋਹ ਲਈ, ਪਰ ਜੇ ਗੱਲ ਕਿਸਾਨਾਂ ਦੀ ਕਰੀ ਜਾਵੇ ਤਾਂ ਇੱਥੇ ਤਾਂ ਬਦਾਮਾਂ ਦੇ ਲੰਗਰ ਚੱਲ ਰਹੇ ਨੇ, ਤੁਸੀਂ ਵੀ ਦੁੱਧ ਲੈ ਕੇ ਪਹੁੰਚੇ ਹੋ।
ਉਹ ਮੋਦੀ ਸਾਹਿਬ ਦਾ ਭਰਮ ਹੈ ਜੇ ਉਹਨਾਂ ਦੀ ਸੋਚ ਇਦਾਂ ਦੀ ਵੀ ਕਿਸਾਨ ਦੀ ਰੋਟੀ ਖੋਹ ਕੇ, ਦੇਖੋ, ਕੁਝ ਕਾਰਪੋਰੇਟ ਘਰਾਣਿਆਂ ਨੂੰ ਜੇ ਉਹ ਤਾਕਤਵਰ ਕਰਨਾ ਚਾਹੁੰਦੇ ਨੇ ਤਾਂ ਮੈਨੂੰ ਲੱਗਦਾ ਇਦਾਂ ਹੋਵੇਗਾ ਨਹੀਂ। ਕਿਸਾਨ ਇੰਨਾ ਮੂਰਖ ਜਾਂ ਐਡਾ ਭੋਲਾ ਨਹੀਂ। ਵੈਸੇ ਤਾਂ ਜੱਟ ਹਮੇਸ਼ਾ ਹੀ ਭੋਲਾ ਹੁੰਦਾ, ਜੇ ਲੋੜ ਪਵੇ ਤਾਂ ਕਹਿੰਦੇ ਆਪਣੀ ਭੇਲੀ ਵੀ ਦੇ ਦਿੰਦਾ, ਪਰ ਅੜੀ ਤੇ ਆ ਜਾਵੇ ਫਿਰ ਗੰਨਾ ਵੀ ਨਹੀਂ ਦੇਣ ਦਿੰਦਾ ਕਿਸੇ ਨੂੰ। ਹੁਣ ਗੱਲ ਇਹ ਅੜੀ ਦੀ ਆ ਗਈ ਹੈ ਵੀ ਅਸੀਂ ਆਪਣੇ ਖੇਤ ਅਸੀਂ ਨਹੀਂ ਲੈਣ ਦੇਣੇ ਕਿਸੇ ਨੂੰ, ਠੀਕ ਹੈ ਨਾ? ਸੋ ਮੇਰੀ ਇਹੀ ਰਿਕੁਐਸਟ ਹੈ ਜੀ ਸਾਡੇ ਨੌਜਵਾਨਾਂ ਨੂੰ ਵੀ ਇੱਥੇ ਪਹੁੰਚੋ ਔਰ ਇਸ ਸੰਘਰਸ਼ ਨੂੰ ਹੋਰ ਅਸੀਂ ਸਪੋਰਟ ਕਰੀਏ ਔਰ ਇਹਨੂੰ ਪ੍ਰੈਸ਼ਰ ਬਿਲਡ ਕਰੀਏ ਜਿਹੜੀ ਗਵਰਨਮੈਂਟ ਉਹਦੇ ਉੱਤੇ।
ਬਹੁਤ ਮਿਹਰਬਾਨੀ। ਸੋ varinder ghuman ਨੇ, ਇਹਨਾਂ ਦਾ ਕਹਿਣਾ ਹੈ ਕਿ ਕਿਸਾਨ ਭੋਲਾ ਹੈ, ਅਸੀਂ ਲੋੜ ਪੈਣ ਤੇ ਆਪਣੀ ਭੇਲੀ ਦੇ ਦਿੰਦੇ ਆ, ਪਰ ਜੇ ਗੱਲ ਜਿੱਦ ਤੇ ਅੜ ਜਾਵੇ ਤਾਂ ਕਿਸੇ ਨੂੰ ਆਪਣੇ ਖੇਤ ਚੋਂ ਗੰਨਾ ਵੀ ਨਹੀਂ ਪੱਟਣ ਦਿੰਦੇ। ਕੈਮਰਾਮੈਨ ਵਿੱਕੀ ਦੇ ਨਾਲ ਗਗਨ ਸ਼ੁਕਲਾ, daily post punjabi.
ਜ਼ਮੀਨਾਂ ਖੁੱਸ ਜਾਣ ਤੇ ਮਰ ਜਾਣਾ ਜਾਂ ਇੱਥੇ ਲੜ ਕੇ ਮਰ ਜਾਣਾ, ਫਿਰ ਗੱਲ ਤਾਂ ਉੱਥੇ ਆਏਗੀ ਨਾ। ਅਸੀਂ ਵਾਇਲੈਂਸ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਇਹਦਾ ਜਿਹੜਾ ਗੱਲਬਾਤ ਰਾਹੀਂ, ਟੇਬਲ ਟਾਕ ਰਾਹੀਂ ਜੋ ਜੋ ਦਾ ਰਿਜ਼ਲਟ ਨਿਕਲੇ, ਉਹ ਜ਼ਿਆਦਾ ਵਧੀਆ ਹੋਵੇਗਾ ਸਾਡੇ ਵਾਸਤੇ, ਪੂਰੇ ਹਿੰਦੁਸਤਾਨ ਵਾਸਤੇ ਔਰ ਹਿੰਦੁਸਤਾਨ ਦੇ ਆਵਾਮ ਲਈ। ਵੈਸੇ ਤਾਂ ਜੱਟ ਹਮੇਸ਼ਾ ਹੀ ਭੋਲਾ ਹੁੰਦਾ, ਜੇ ਲੋੜ ਪਵੇ ਤਾਂ ਕਹਿੰਦੇ ਆਪਣੀ ਭੇਲੀ ਵੀ ਦੇ ਦਿੰਦਾ, ਪਰ ਅੜੀ ਤੇ ਆ ਜਾਵੇ ਫਿਰ ਗੰਨਾ ਵੀ ਨਹੀਂ ਦੇਣ ਦਿੰਦਾ ਕਿਸੇ ਨੂੰ।
Daily post punjabi ਵੇਖ ਮੇਰੇ ਆਨੇ ਨਹੀਂ ਰਵਾਟਾ ਕੇ ਨੇ ਐਕਟਰ ਨੇ, ਪੰਜਾਬੀ ਫਿਲਮਾਂ ਤੇ ਗੱਲਬਾਤ ਕਰਦੇ ਆ। ਵਰਿੰਦਰ ਜੀ, ਬੜੇ ਜੋਸ਼ ਖਰੋਸ਼ ਨਾਲ ਇੱਥੇ ਪਹੁੰਚੇ ਹੋ, ਕਿਵੇਂ ਦਾ ਜਿਹੜਾ ਲੱਗਦਾ ਕਿਸਾਨਾਂ ਦਾ ਮੀਟਿੰਗ ਵੀ ਚੱਲ ਰਹੀ ਹੈ, ਆਰ ਪਾਰ ਦੀ ਲੜਾਈ ਹੈ ਇਸ ਵੇਲੇ, ਲੱਗਦਾ ਕੀ ਹੈ?
ਸਰ, ਅਰਦਾਸ ਵੀ ਕਰ ਰਹੇ ਹਾਂ, ਉਮੀਦ ਵੀ ਹੈ ਔਰ ਸਾਨੂੰ ਉਮੀਦ ਹੈ ਇਸ ਚੀਜ਼ ਦੀ ਵੀ ਜਿਹੜੀ ਸਰਕਾਰ ਹੈ ਉਹ ਤੇ ਪ੍ਰੈਸ਼ਰ ਬਿਲਡਅਪ ਕੀਤਾ ਹੋਇਆ ਕਿਸਾਨਾਂ ਨੇ, ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨੇ, ਔਰ ਇਹ ਪ੍ਰੈਸ਼ਰ ਕਿਤੇ ਨਾ ਕਿਤੇ ਸਰਕਾਰ ਨੂੰ ਮਜਬੂਰ ਕਰੇਗਾ। ਜਿਹੜਾ ਉਹਨਾਂ ਨੇ ਆਰਡੀਨੈਂਸ ਲੈ ਕੇ ਆਂਦਾ, ਉਹ ਆਰਡੀਨੈਂਸ ਨੂੰ ਵਾਪਸ ਲੈਣ ਔਰ ਅਸੀਂ ਚਾਹੁੰਦੇ ਹਾਂ ਕਿ ਇੱਕ ਨਵਾਂ ਚਾਹੇ ਇੱਕ ਡਰਾਫਟ ਬਣਾ ਕੇ ਲਿਆਉਣ, ਪਰ ਲੇਕਿਨ ਪੁਰਾਣੇ ਬਿੱਲ ਵਾਪਸ ਲਏ ਜਾਣ ਔਰ ਨਵੇਂ ਡਰਾਫਟ ਵਾਸਤੇ ਭਾਵੇਂ ਕਮੇਟੀ ਬਣਾ ਲਈ ਜਾਵੇ, ਉਹ 'ਚ ਸਰਕਾਰ ਦੇ ਬੰਦੇ ਹੋਣ, ਸਾਡੇ ਨੁਮਾਇੰਦਾ ਜਿਹੜੇ ਕਿਸਾਨ ਜਥੇਬੰਦੀਆਂ ਦੇ ਅਹੁਦੇਦਾਰ ਨੇ, ਉਹ ਨਾਲ ਹੋਣੇ ਚਾਹੀਦੇ ਆ। ਸੋ ਇਹਨਾਂ ਦੀ ਸਲਾਹ ਲੈ ਕੇ ਜੇ ਇੱਕ ਡਰਾਫਟ ਪਹਿਲਾਂ ਵੀ ਬਣਾਇਆ ਜਾਂਦਾ ਤਾਂ I think ਇਹ ਨੌਬਤ ਨਾ ਆਉਂਦੀ, ਪਰ ਜੇ ਹੁਣ ਇਹ ਨੌਬਤ ਆਈ ਹੈ ਤਾਂ ਮੈਨੂੰ ਲੱਗਦਾ ਵੀ ਸਰਕਾਰ ਨੂੰ ਇਹਦੇ ਉੱਤੇ ਥੋੜਾ ਫਲੈਕਸੀਬਿਲਟੀ ਨਾਲ ਸੋਚਣਾ ਚਾਹੀਦਾ।
ਪਾਣੀਆਂ ਦੇ ਮੁੱਦੇ ਪੰਜਾਬ ਆਪਸ 'ਚ ਸਾਡੇ ਮਤਭੇਦ ਜ਼ਰੂਰ ਰਹੇ ਨੇ, ਪਰ ਇਸ ਵੇਲੇ ਜ਼ਬਰਦਸਤ ਤਰੀਕੇ ਦੀ ਕੋਆਰਡੀਨੇਸ਼ਨ ਦੋਨੋਂ ਸਟੇਟਾਂ 'ਚ ਮਿਲੀ ਹੈ। ਇੱਕ ਅੰਦੋਲਨ ਇੱਥੋਂ ਸ਼ੁਰੂ ਹੈ ਜੋ ਕਿ ਦੇਸ਼ ਵਿਆਪੀ ਹੋਊਗਾ।
ਨਹੀਂ ਸਰ, ਇਹ ਜਿਹੜੇ ਮਤਭੇਦ ਨੇ ਬਣਾਏ ਜਾਂਦੇ ਨੇ ਪੋਲੀਟੀਕਲ ਲਾਹੇ ਲੈਣ ਵਾਸਤੇ, ਪੋਲੀਟੀਕਲ ਫਾਇਦੇ ਲੈਣ ਵਾਸਤੇ। ਅਸੀਂ ਜਦੋਂ ਵੀ ਨੈਸ਼ਨਲ ਦੇ ਵਿੱਚ ਖੇਡਦੇ ਸੀਗੇ, ਹਮੇਸ਼ਾ ਹਰਿਆਣਾ ਦੀ ਟੀਮਾਂ ਸਾਡੇ ਨਾਲ ਹੁੰਦੀਆਂ ਸੀਗੀਆਂ। ਅਸੀਂ ਇੰਟਰਨੈਸ਼ਨਲ ਸਪੋਰਟਸ ਲਈ ਜਾਂਦੇ ਹਾਂ, ਉੱਥੇ ਹਰਿਆਣਾ ਦੇ ਮੁੰਡੇ ਇੰਡੀਅਨ ਟੀਮ ਵਿੱਚ ਹੁੰਦੇ ਆ। ਸੋ ਇਦਾਂ ਦਾ ਮਤਭੇਦ ਕਦੇ ਸਾਡੇ ਵਿੱਚ ਨਹੀਂ ਰਹੇ, ਲੇਕਿਨ ਇਹ ਸਿਰਫ ਸਿਆਸੀ ਪੋਲੀਟੀਕਲ ਲਾਹਾ ਲੈਣ ਵਾਸਤੇ ਇਹਨਾਂ ਚੀਜ਼ਾਂ ਨੂੰ ਬਿਲਡ ਕੀਤਾ ਜਾਂਦਾ ਹੈ ਔਰ ਉਹ ਜੋ ਬਿਲਡ ਕੀਤਾ ਸੀ ਹੁਣ ਤੱਕ, ਮੈਨੂੰ ਲੱਗਦਾ ਉਹ ਵੀ ਵਾਸ਼ ਆਊਟ ਹੋ ਗਿਆ। ਹੁਣ ਤੁਸੀਂ ਦੇਖ ਰਹੇ ਹੋ ਹਰਿਆਣਾ, ਪੰਜਾਬ ਕੀ ਬਾਕੀਆਂ ਸਟੇਟਸ ਵੀ ਅਸੀਂ ਸਾਰੇ ਇਕੱਠੇ ਹਾਂ। ਸੋ ਇਹ ਜੋ ਯੂਨਿਟੀ ਹੈ ਦਿਖਦੀ ਪਈ ਹੈ, ਇਹਦਾ ਦਿਖਣਾ ਬਹੁਤ ਜ਼ਰੂਰੀ ਸੀਗਾ।
ਕੀ ਲੱਗ ਕਿਵੇਂ ਰਿਹਾ? ਕਿਸਾਨਾਂ ਦੇ ਵਿੱਚ ਬੇਹੱਦ ਜੋਸ਼ ਹੈ। ਅਮੈਂਡਮੈਂਟ ਕਰਨ ਤਾਂ ਸਰਕਾਰ ਮੰਨ ਗਈ, ਪਰ ਰੱਦ ਨੂੰ ਲੈ ਕੇ ਫਿਲਹਾਲ
ਸਰ, ਦੇਖੋ, ਉਹ 'ਚ ਟੈਕਨੀਕਲ ਗੱਲਾਂ ਕੁਝ ਹੁੰਦੀਆਂ ਨੇ ਜੀ, ਅਮੈਂਡਮੈਂਟ ਕਰਨ ਵਾਸਤੇ ਉਹ ਮੰਨ ਰਹੀ ਹੈ। ਆਪਣੇ ਜਿਹੜੇ ਕਿਸਾਨ ਸਾਡੇ ਜਥੇਬੰਦੀਆਂ ਦੇ ਪ੍ਰਧਾਨ ਨੇ, ਅਸੀਂ ਉਹਨਾਂ ਨੂੰ ਫੋਰਸ ਕਰ ਰਹੇ ਹਾਂ, ਪ੍ਰੈਸ਼ਰ ਕਰ ਰਹੇ ਹਾਂ, ਕਨਵਿੰਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਆਪਣੀਆਂ ਜਿਹੜੀਆਂ ਚੀਜ਼ਾਂ ਨੇ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਇਸ ਕਾਨੂੰਨ ਦੇ ਨਾਲ ਆਹ ਪ੍ਰੋਬਲਮ ਹੋ ਰਹੀ ਹੈ, ਤੁਸੀਂ ਸਾਡੀਆਂ ਪ੍ਰੋਬਲਮ ਸੌਰਟ ਕਰ ਲਓ, ਇਸ ਆਰਡੀਨੈਂਸ ਨੂੰ ਤੁਸੀਂ ਪਿੱਛੇ ਲੈ ਜਾਓ, ਨਵਾਂ ਇੱਕ ਆਰਡੀਨੈਂਸ ਲਿਆਓ, ਨਵਾਂ ਨਵਾਂ ਡਰਾਫਟ ਬਣਵਾਓ ਤੁਸੀਂ, ਉਹਦੇ ਨਾਲ ਸਾਡੇ ਵਾਸਤੇ ਜਿਹੜੀਆਂ ਚੀਜ਼ਾਂ ਨੇ ਸਾਡੀਆਂ ਮੁਸ਼ਕਿਲਾਂ ਹੱਲ ਹੋ ਜਾਣ। ਅਦਰਵਾਈਜ਼ ਇਹ ਮੁਸ਼ਕਿਲ ਹੋਵੇਗੀ, ਕਿਉਂਕਿ ਕਿਸਾਨ ਵਾਸਤੇ ਵੀ do and dye the situation ਹੈ। ਜ਼ਮੀਨਾਂ ਖੁੱਸ ਜਾਣ ਤੇ ਮਰ ਜਾਣਾ ਜਾਂ ਇੱਥੇ ਲੜ ਕੇ ਮਰ ਜਾਣਾ, ਫਿਰ ਗੱਲ ਤਾਂ ਉੱਥੇ ਆਏਗੀ ਨਾ। ਅਸੀਂ ਵਾਇਲੈਂਸ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਵੀ ਇਹਦਾ ਜਿਹੜਾ ਗੱਲਬਾਤ ਰਾਹੀਂ, ਟੇਬਲ ਟਾਕ ਰਾਹੀਂ ਜੋ ਉਹਦਾ ਰਿਜ਼ਲਟ ਨਿਕਲੇ, ਉਹ ਜ਼ਿਆਦਾ ਵਧੀਆ ਹੋਵੇਗਾ ਸਾਡੇ ਵਾਸਤੇ, ਪੂਰੇ ਹਿੰਦੁਸਤਾਨ ਵਾਸਤੇ ਔਰ ਹਿੰਦੁਸਤਾਨ ਦੇ ਆਵਾਮ ਲਈ।
ਮੋਦੀ ਸਾਹਿਬ ਨੇ ਕਿਸਾਨਾਂ ਦੇ ਕਾਨੂੰਨ ਬਣਾ ਕੇ ਉਹਨਾਂ ਦੀ ਰੋਟੀ ਦਾ ਜਿਹੜਾ ਸਿਲਸਿਲਾ ਖਰਾਬ ਕੀਤਾ, ਹੱਥਾਂ 'ਚੋਂ ਰੋਟੀ ਜ਼ਰੂਰ ਖੋਹ ਲਈ, ਪਰ ਜੇ ਗੱਲ ਕਿਸਾਨਾਂ ਦੀ ਕਰੀ ਜਾਵੇ ਤਾਂ ਇੱਥੇ ਤਾਂ ਬਦਾਮਾਂ ਦੇ ਲੰਗਰ ਚੱਲ ਰਹੇ ਨੇ, ਤੁਸੀਂ ਵੀ ਦੁੱਧ ਲੈ ਕੇ ਪਹੁੰਚੇ ਹੋ।
ਉਹ ਮੋਦੀ ਸਾਹਿਬ ਦਾ ਭਰਮ ਹੈ ਜੇ ਉਹਨਾਂ ਦੀ ਸੋਚ ਇਦਾਂ ਦੀ ਵੀ ਕਿਸਾਨ ਦੀ ਰੋਟੀ ਖੋਹ ਕੇ, ਦੇਖੋ, ਕੁਝ ਕਾਰਪੋਰੇਟ ਘਰਾਣਿਆਂ ਨੂੰ ਜੇ ਉਹ ਤਾਕਤਵਰ ਕਰਨਾ ਚਾਹੁੰਦੇ ਨੇ ਤਾਂ ਮੈਨੂੰ ਲੱਗਦਾ ਇਦਾਂ ਹੋਵੇਗਾ ਨਹੀਂ। ਕਿਸਾਨ ਇੰਨਾ ਮੂਰਖ ਜਾਂ ਐਡਾ ਭੋਲਾ ਨਹੀਂ। ਵੈਸੇ ਤਾਂ ਜੱਟ ਹਮੇਸ਼ਾ ਹੀ ਭੋਲਾ ਹੁੰਦਾ, ਜੇ ਲੋੜ ਪਵੇ ਤਾਂ ਕਹਿੰਦੇ ਆਪਣੀ ਭੇਲੀ ਵੀ ਦੇ ਦਿੰਦਾ, ਪਰ ਅੜੀ ਤੇ ਆ ਜਾਵੇ ਫਿਰ ਗੰਨਾ ਵੀ ਨਹੀਂ ਦੇਣ ਦਿੰਦਾ ਕਿਸੇ ਨੂੰ। ਹੁਣ ਗੱਲ ਇਹ ਅੜੀ ਦੀ ਆ ਗਈ ਹੈ ਵੀ ਅਸੀਂ ਆਪਣੇ ਖੇਤ ਅਸੀਂ ਨਹੀਂ ਲੈਣ ਦੇਣੇ ਕਿਸੇ ਨੂੰ, ਠੀਕ ਹੈ ਨਾ? ਸੋ ਮੇਰੀ ਇਹੀ ਰਿਕੁਐਸਟ ਹੈ ਸਾਡੇ ਨੌਜਵਾਨਾਂ ਨੂੰ ਵੀ ਇੱਥੇ ਪਹੁੰਚੋ ਔਰ ਇਸ ਸੰਘਰਸ਼ ਨੂੰ ਹੋਰ ਅਸੀਂ ਸਪੋਰਟ ਕਰੀਏ ਔਰ ਇਹਨੂੰ ਪ੍ਰੈਸ਼ਰ ਬਿਲਡ ਕਰੀਏ ਜਿਹੜੀ ਗਵਰਨਮੈਂਟ ਉੱਤੇ।
ਬਹੁਤ ਮਿਹਰਬਾਨੀ। ਸੋ varinder ghuman ਨੇ, ਇਹਨਾਂ ਦਾ ਕਹਿਣਾ ਹੈ ਕਿ ਕਿਸਾਨ ਭੋਲਾ ਹੈ, ਅਸੀਂ ਲੋੜ ਪੈਣ ਤੇ ਆਪਣੀ ਭੇਲੀ ਦੇ ਦਿੰਦੇ ਆ, ਪਰ ਜੇ ਗੱਲ ਜਿੱਦ ਤੇ ਅੜ ਜਾਵੇ ਤਾਂ ਕਿਸੇ ਨੂੰ ਆਪਣੇ ਖੇਤ ਚੋਂ ਗੰਨਾ ਵੀ ਨਹੀਂ ਪੱਟਣ ਦਿੰਦੇ। ਕੈਮਰਾਮੈਨ ਵਿੱਕੀ ਦੇ ਨਾਲ ਗਗਨ ਸ਼ੁਕਲਾ, daily post punjabi.
ਜ਼ਮੀਨਾਂ ਖੁੱਸ ਜਾਣ ਤੇ ਮਰ ਜਾਣਾ ਜਾਂ ਇੱਥੇ ਲੜ ਕੇ ਮਰ ਜਾਣਾ, ਫਿਰ ਗੱਲ ਤਾਂ ਉੱਥੇ ਆਏਗੀ ਨਾ। ਅਸੀਂ ਵਾਇਲੈਂਸ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਵੀ ਇਹਦਾ ਜਿਹੜਾ ਗੱਲਬਾਤ ਰਾਹੀਂ, ਟੇਬਲ ਟਾਕ ਰਾਹੀਂ ਜੋ ਉਹਦਾ ਰਿਜ਼ਲਟ ਨਿਕਲੇ, ਉਹ ਜ਼ਿਆਦਾ ਵਧੀਆ ਹੋਵੇਗਾ ਸਾਡੇ ਵਾਸਤੇ, ਪੂਰੇ ਹਿੰਦੁਸਤਾਨ ਵਾਸਤੇ ਔਰ ਹਿੰਦੁਸਤਾਨ ਦੇ ਆਵਾਮ ਲਈ।
ਵੈਸੇ ਤਾਂ ਜੱਟ ਹਮੇਸ਼ਾ ਹੀ ਭੋਲਾ ਹੁੰਦਾ, ਜੇ ਲੋੜ ਪਵੇ ਤਾਂ ਕਹਿੰਦੇ ਆਪਣੀ ਭੇਲੀ ਵੀ ਦੇ ਦਿੰਦਾ, ਪਰ ਜੋ ਅੜੀ ਤੇ ਆ ਜਾਵੇ ਫਿਰ ਗੰਨਾ ਵੀ ਨਹੀਂ ਦੇਣ ਦਿੰਦਾ ਕਿਸੇ ਨੂੰ।
Daily Post Punjabi ਵੇਖ ਮੇਰੇ ਆਨੇ ਨਹੀਂ ਰਹਾ ਕਿ ਨੇ ਐਕਟਰ ਨੇ, ਪੰਜਾਬੀ ਫਿਲਮਾਂ ਤੇ ਗੱਲਬਾਤ ਕਰਦੇ ਆ। ਵਰਿੰਦਰ ਜੀ, ਬੜੇ ਜੋਸ਼ ਖਰੋਸ਼ ਨਾਲ ਇੱਥੇ ਪਹੁੰਚੇ ਹੋ, ਕਿਵੇਂ ਦਾ ਜਿਹੜਾ ਲੱਗਦਾ ਕਿਸਾਨਾਂ ਦਾ ਮੀਟਿੰਗ ਵੀ ਚੱਲ ਰਹੀ ਹੈ, ਆਰ ਪਾਰ ਦੀ ਲੜਾਈ ਹੈ ਇਸ ਵੇਲੇ, ਲੱਗਦਾ ਕੀ ਹੈ?
ਸਰ, ਅਰਦਾਸ ਵੀ ਕਰ ਰਹੇ ਹਾਂ, ਉਮੀਦ ਵੀ ਹੈ ਔਰ ਸਾਨੂੰ ਉਮੀਦ ਹੈ ਇਸ ਚੀਜ਼ ਦੀ ਵੀ ਜਿਹੜੀ ਸਰਕਾਰ ਹੈ ਉਹ ਤੇ ਪ੍ਰੈਸ਼ਰ ਬਿਲਡ ਅਪ ਕੀਤਾ ਹੋਇਆ ਕਿਸਾਨਾਂ ਨੇ, ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨੇ, ਔਰ ਇਹ ਪ੍ਰੈਸ਼ਰ ਕਿਤੇ ਨਾ ਕਿਤੇ ਸਰਕਾਰ ਨੂੰ ਮਜਬੂਰ ਕਰੇਗਾ, ਜਿਹੜਾ ਉਹਨਾਂ ਨੇ ਆਰਡੀਨੈਂਸ ਲੈ ਕੇ ਆਂਦਾ, ਉਹ ਆਰਡੀਨੈਂਸ ਨੂੰ ਵਾਪਸ ਲੈਣ। ਔਰ ਅਸੀਂ ਚਾਹੁੰਦੇ ਹਾਂ ਕਿ ਇੱਕ ਨਵਾਂ ਚਾਹੇ ਇੱਕ ਡਰਾਫਟ ਬਣਾ ਕੇ ਲਿਆਉਣ, ਪਰ ਲੇਕਿਨ ਪੁਰਾਣੇ ਬਿੱਲ ਵਾਪਸ ਲਏ ਜਾਣ ਔਰ ਨਵੇਂ ਡਰਾਫਟ ਵਾਸਤੇ ਭਾਵੇਂ ਕਮੇਟੀ ਬਣਾ ਲਈ ਜਾਵੇ, ਉਹ 'ਚ ਸਰਕਾਰ ਦੇ ਬੰਦੇ ਹੋਣ, ਸਾਡੇ ਨੁਮਾਇੰਦਾ ਜਿਹੜੇ ਕਿਸਾਨ ਜਥੇਬੰਦੀਆਂ ਦੇ ਅਹੁਦੇਦਾਰ ਨੇ ਉਹ ਨਾਲ ਹੋਣੇ ਚਾਹੀਦੇ ਆ। ਸੋ ਇਹਨਾਂ ਦੀ ਸਲਾਹ ਲੈ ਕੇ ਜੇ ਇੱਕ ਡਰਾਫਟ ਪਹਿਲਾਂ ਵੀ ਬਣਾਇਆ ਜਾਂਦਾ ਤਾਂ I think ਇਹ ਨੌਬਤ ਨਾ ਆਉਂਦੀ, ਪਰ ਜੇ ਹੁਣ ਇਹ ਨੌਬਤ ਆਈ ਹੈ ਤਾਂ ਮੈਨੂੰ ਲੱਗਦਾ ਵੀ ਸਰਕਾਰ ਨੂੰ ਇਹਦੇ ਉੱਤੇ ਥੋੜਾ ਫਲੈਕਸੀਬਿਲਟੀ ਨਾਲ ਸੋਚਣਾ ਚਾਹੀਦਾ।
ਪਾਣੀਆਂ ਦੇ ਮੁੱਦੇ ਪੰਜਾਬ ਆਪਸ ਸਾਡੇ ਮਤਭੇਦ ਜ਼ਰੂਰ ਰਹੇ ਨੇ, ਪਰ ਇਸ ਵੇਲੇ ਜ਼ਬਰਦਸਤ ਤਰੀਕੇ ਦੀ ਕੋਆਰਡੀਨੇਸ਼ਨ ਦੋਨੋਂ ਸਟੇਟਾਂ 'ਚ ਮਿਲੀ ਹੈ। ਇੱਕ ਅੰਦੋਲਨ ਇੱਥੋਂ ਸ਼ੁਰੂ ਹੈ ਜੋ ਕਿ ਦੇਸ਼ ਵਿਆਪੀ ਹੋ ਗਿਆ।
ਨਹੀਂ ਸਰ, ਇਹ ਜਿਹੜੇ ਮਤਭੇਦ ਨੇ ਬਣਾਏ ਜਾਂਦੇ ਨੇ ਪੋਲੀਟੀਕਲ ਲਾਹੇ ਲੈਣ ਵਾਸਤੇ, ਪੋਲੀਟੀਕਲ ਫਾਇਦੇ ਲੈਣ ਵਾਸਤੇ। ਅਸੀਂ ਜਦੋਂ ਵੀ ਨੈਸ਼ਨਲ ਦੇ ਵਿੱਚ ਖੇਡਦੇ ਸੀਗੇ, ਹਮੇਸ਼ਾ ਹਰਿਆਣਾ ਦੀ ਟੀਮਾਂ ਸਾਡੇ ਨਾਲ ਹੁੰਦੀਆਂ ਸੀਗੀਆਂ। ਅਸੀਂ ਇੰਟਰਨੈਸ਼ਨਲ ਸਪੋਰਟਸ ਲਈ ਜਾਂਦੇ ਹਾਂ, ਉੱਥੇ ਹਰਿਆਣਾ ਦੇ ਮੁੰਡੇ ਇੰਡੀਅਨ ਟੀਮ ਵਿੱਚ ਹੁੰਦੇ ਆ। ਸੋ ਇਦਾਂ ਦਾ ਮਤਭੇਦ ਕਦੇ ਸਾਡੇ ਵਿੱਚ ਨਹੀਂ ਰਹੇ, ਲੇਕਿਨ ਇਹ ਸਿਰਫ ਸਿਆਸੀ ਪੋਲੀਟੀਕਲ ਲਾਹਾ ਲੈਣ ਵਾਸਤੇ ਇਹਨਾਂ ਚੀਜ਼ਾਂ ਨੂੰ ਬਿਲਡ ਕੀਤਾ ਜਾਂਦਾ ਹੈ ਔਰ ਉਹ ਜੋ ਬਿਲਡ ਕੀਤਾ ਸੀ ਹੁਣ ਤੱਕ, ਮੈਨੂੰ ਲੱਗਦਾ ਉਹ ਵੀ ਵਾਸ਼ ਆਊਟ ਹੋ ਗਿਆ। ਹੁਣ ਤੁਸੀਂ ਦੇਖ ਰਹੇ ਹੋ ਹਰਿਆਣਾ, ਪੰਜਾਬ ਕੀ ਬਾਕੀਆਂ ਸਟੇਟਸ ਵੀ ਅਸੀਂ ਸਾਰੇ ਇਕੱਠੇ ਆ। ਸੋ ਇਹ ਜੋ ਯੂਨਿਟੀ ਹੈ ਦਿਖਦੀ ਪਈ ਹੈ, ਇਹਦਾ ਦਿਖਣਾ ਬਹੁਤ ਜ਼ਰੂਰੀ ਸੀਗਾ।
ਕੀ ਲੱਗ ਕਿਵੇਂ ਰਿਹਾ? ਕਿਸਾਨਾਂ ਦੇ ਵਿੱਚ ਬੇਹੱਦ ਜੋਸ਼ ਹੈ। ਅਮੈਂਡਮੈਂਟ ਕਰਨ ਤਾਂ ਸਰਕਾਰ ਮੰਨ ਗਈ, ਪਰ ਰੱਦ ਨੂੰ ਲੈ ਕੇ ਮੁਸ਼ਕਲਾਤ ਪੇਸ਼।
ਸਰ, ਦੇਖੋ, ਉਹ 'ਚ ਕੀ ਟੈਕਨੀਕਲ ਗੱਲਾਂ ਕੁਝ ਹੁੰਦੀਆਂ ਨੇ ਜੀ, ਅਮੈਂਡਮੈਂਟ ਕਰਨ ਵਾਸਤੇ ਉਹ ਮੰਨ ਰਹੀ ਹੈ। ਆਪਣੇ ਜਿਹੜੇ ਕਿਸਾਨ ਸਾਡੇ ਜਥੇਬੰਦੀਆਂ ਦੇ ਪ੍ਰਧਾਨ ਨੇ, ਉਹ ਅਸੀਂ ਉਹਨਾਂ ਨੂੰ ਫੋਰਸ ਕਰ ਰਹੇ ਹਾਂ, ਪ੍ਰੈਸ਼ਰ ਕਰ ਰਹੇ ਹਾਂ, ਕਨਵਿੰਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਆਪਣੀਆਂ ਜਿਹੜੀਆਂ ਚੀਜ਼ਾਂ ਨੇ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਇਸ ਕਾਨੂੰਨ ਦੇ ਨਾਲ ਆਹ ਪ੍ਰੋਬਲਮ ਹੋ ਰਹੀ ਹੈ, ਤੁਸੀਂ ਸਾਡੀਆਂ ਪ੍ਰੋਬਲਮ ਸੌਰਟ ਕਰ ਲਓ, ਇਸ ਆਰਡੀਨੈਂਸ ਨੂੰ ਤੁਸੀਂ ਪਿੱਛੇ ਲੈ ਜਾਓ, ਨਵਾਂ ਇੱਕ ਆਰਡੀਨੈਂਸ ਲਿਆਓ, ਨਵਾਂ ਨਵਾਂ ਡਰਾਫਟ ਬਣਵਾਓ ਤੁਸੀਂ, ਉਹਦੇ ਨਾਲ ਸਾਡੇ ਵਾਸਤੇ ਜਿਹੜੀਆਂ ਚੀਜ਼ਾਂ ਨੇ ਸਾਡੀਆਂ ਮੁਸ਼ਕਿਲਾਂ ਹੱਲ ਹੋ ਜਾਣ। ਅਦਰਵਾਈਜ਼ ਇਹ ਮੁਸ਼ਕਿਲ ਹੋਵੇਗੀ, ਕਿਉਂਕਿ ਕਿਸਾਨ ਵਾਸਤੇ ਵੀ do and dye the situation ਹੈ। ਜ਼ਮੀਨਾਂ ਖੁੱਸ ਜਾਣ ਤੇ ਮਰ ਜਾਣਾ ਜਾਂ ਇੱਥੇ ਲੜ ਕੇ ਮਰ ਜਾਣਾ, ਫਿਰ ਗੱਲ ਤਾਂ ਉੱਥੇ ਆਏਗੀ ਨਾ। ਅਸੀਂ ਵਾਇਲੈਂਸ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਵੀ ਇਹਦਾ ਜਿਹੜਾ ਗੱਲਬਾਤ ਰਾਹੀਂ, ਟੇਬਲ ਟਾਕ ਰਾਹੀਂ ਜੋ ਜੋ ਦਾ ਰਿਜ਼ਲਟ ਨਿਕਲੇ, ਉਹ ਜ਼ਿਆਦਾ ਵਧੀਆ ਹੋਵੇਗਾ ਸਾਡੇ ਵਾਸਤੇ, ਪੂਰੇ ਹਿੰਦੁਸਤਾਨ ਵਾਸਤੇ ਔਰ ਹਿੰਦੁਸਤਾਨ ਦੇ ਆਵਾਮ ਲਈ।
ਮੋਦੀ ਸਾਹਿਬ ਨੇ ਕਿਸਾਨਾਂ ਦੇ ਕਾਨੂੰਨ ਬਣਾ ਕੇ ਉਹਨਾਂ ਦੀ ਰੋਟੀ ਦਾ ਜਿਹੜਾ ਸਿਲਸਿਲਾ ਖਰਾਬ ਕੀਤਾ, ਹੱਥਾਂ 'ਚੋਂ ਰੋਟੀ ਜ਼ਰੂਰ ਖੋਹ ਲਈ, ਪਰ ਜੇ ਗੱਲ ਕਿਸਾਨਾਂ ਦੀ ਕਰੀ ਜਾਵੇ ਤਾਂ ਇੱਥੇ ਤਾਂ ਬਦਾਮਾਂ ਦੇ ਲੰਗਰ ਚੱਲ ਰਹੇ ਨੇ, ਤੁਸੀਂ ਵੀ ਦੁੱਧ ਲੈ ਕੇ ਪਹੁੰਚੇ ਹੋ।
ਉਹ ਮੋਦੀ ਸਾਹਿਬ ਦਾ ਭਰਮ ਹੈ ਜੇ ਉਹਨਾਂ ਦੀ ਸੋਚ ਇਦਾਂ ਦੀ ਵੀ ਕਿਸਾਨ ਦੀ ਰੋਟੀ ਖੋਹ ਕੇ, ਦੇਖੋ, ਕੁਝ ਕਾਰਪੋਰੇਟ ਘਰਾਣਿਆਂ ਨੂੰ ਜੇ ਉਹ ਤਾਕਤਵਰ ਕਰਨਾ ਚਾਹੁੰਦੇ ਨੇ ਤਾਂ ਮੈਨੂੰ ਲੱਗਦਾ ਇਦਾਂ ਹੋਵੇਗਾ ਨਹੀਂ। ਕਿਸਾਨ ਇੰਨਾ ਮੂਰਖ ਜਾਂ ਐਡਾ ਭੋਲਾ ਨਹੀਂ। ਵੈਸੇ ਤਾਂ ਜੱਟ ਹਮੇਸ਼ਾ ਹੀ ਭੋਲਾ ਹੁੰਦਾ, ਜੇ ਲੋੜ ਪਵੇ ਤਾਂ ਕਹਿੰਦੇ ਆਪਣੀ ਭੇਲੀ ਵੀ ਦੇ ਦਿੰਦਾ, ਪਰ ਜੋ ਅੜੀ ਤੇ ਆ ਜਾਵੇ ਫਿਰ ਗੰਨਾ ਵੀ ਨਹੀਂ ਦੇਣ ਦਿੰਦਾ ਕਿਸੇ ਨੂੰ। ਹੁਣ ਗੱਲ ਇਹ ਅੜੀ ਦੀ ਆ ਗਈ ਹੈ ਵੀ ਅਸੀਂ ਆਪਣੇ ਖੇਤ ਅਸੀਂ ਨਹੀਂ ਲੈਣ ਦੇਣੇ ਕਿਸੇ ਨੂੰ, ਠੀਕ ਹੈ ਨਾ? ਸੋ ਮੇਰੀ ਇਹੀ ਰਿਕੁਐਸਟ ਹੈ ਜੀ ਸਾਡੇ ਨੌਜਵਾਨਾਂ ਨੂੰ ਵੀ ਇੱਥੇ ਪਹੁੰਚੋ ਔਰ ਇਸ ਸੰਘਰਸ਼ ਨੂੰ ਹੋਰ ਅਸੀਂ ਸਪੋਰਟ ਕਰੀਏ ਔਰ ਇਹਨੂੰ ਪ੍ਰੈਸ਼ਰ ਬਿਲਡ ਕਰੀਏ ਜਿਹੜੀ ਗਵਰਨਮੈਂਟ ਉਹਦੇ ਉੱਤੇ।
ਬਹੁਤ ਮਿਹਰਬਾਨੀ। ਸੋ varinder ghuman ਨੇ, ਇਹਨਾਂ ਦਾ ਕਹਿਣਾ ਹੈ ਕਿ ਕਿਸਾਨ ਭੋਲਾ ਹੈ, ਅਸੀਂ ਲੋੜ ਪੈਣ ਤੇ ਆਪਣੀ ਭੇਲੀ ਦੇ ਦਿੰਦੇ ਆ, ਪਰ ਜੇ ਗੱਲ ਜਿੱਦ ਤੇ ਅੜ ਜਾਵੇ ਤਾਂ ਕਿਸੇ ਨੂੰ ਆਪਣੇ ਖੇਤ ਚੋਂ ਗੰਨਾ ਵੀ ਨਹੀਂ ਪੱਟਣ ਦਿੰਦੇ। ਕੈਮਰਾਮੈਨ ਵਿੱਕੀ ਦੇ ਨਾਲ ਗਗਨ ਸ਼ੁਕਲਾ, daily post punjabi.